ਸਵੇਰੇ ਬਹੁਤ ਜ਼ੋਰਦਾਰ ਧਮਾਕਾ ਹੋਇਆ। ਦੇਖਿਆ ਵੀ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ ਤੇ ਅੱਗ ਬੜੀ ਖਤਰਨਾਕ, ਬੜੀ ਭਿਆਨਕ ਤੇ ਬਲਾਸਟ ਜਿਹੜਾ ਵਾ ਉਹਨੇ ਪੂਰੇ ਆਸੇ-ਪਾਸੇ ਦੇ ਇਲਾਕੇ ਵਾਲਿਆਂ ਨੂੰ ਉਠਾ ਕੇ ਰੱਖਤਾ।
ਉਹਨਾਂ ਨੇ ਕੋਲ ਇੱਕਦਮ ਹੀ ਘਰੇ ਆਈ ਆ ਜਦੋਂ, ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਇਹ ਟਰੱਕ ਦਾ ਡਰਾਈਵਰ ਵੀ ਕੋਲ ਹੀ ਖੜਾ ਸੀਗਾ ਤੇ ਅੱਗ ਲੱਗੀ ਸੀ।
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ, ਅਕਸਰ ਇੱਥੋਂ ਟਰੱਕ ਵਗੈਰਾ ਜਿੰਨੇ ਲੰਘਦੇ ਆ, ਤਾਰਾਂ ਨੀਵੀਆਂ ਹੋਣ ਕਰਕੇ ਇਹ ਕਦੇ ਵੀ ਇੱਦਾਂ ਦਾ ਹਾਦਸਾ ਹੋ ਸਕਦਾ। ਇੱਕ ਦੋ ਵਾਰ ਪਹਿਲਾਂ ਵੀ ਇੱਦਾਂ ਦਾ ਤਾਂ ਨਹੀਂ, ਪਰ ਇੱਦਾਂ ਸਪਾਰਕਿੰਗ ਹੋ ਚੁੱਕੀ ਹੈ।
6:14 ਤੇ ਇਤਲਾਹ ਮਿਲੀ ਸੀਗੀ ਕਿ ਟਰੱਕ ਨੂੰ ਅੱਗ ਲੱਗੀ ਹੋਈ ਹੈ। CNG truck ਸੀਗਾ, ਉਹਦੇ ਵਿੱਚ ਫੋਮ ਲੱਦੀ ਹੋਈ ਸੀ ਗੱਦੇ ਵਾਲੀ, ਉਹਨੂੰ ਅੱਗ ਲੱਗੀ। ਫਿਰ ਆਪਾਂ ਤੁਰੰਤ ਤੁਰੰਤ ਬੁਝਾ ਕੇ ਅੱਗ ਤੇ ਕਾਬੂ ਪਾਇਆ।
ਅੱਜ ਸਵੇਰੇ ਬਹੁਤ ਜ਼ੋਰਦਾਰ ਧਮਾਕਾ ਹੋਇਆ। ਅਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਸੁੱਤੇ ਪਏ ਸੀ ਮੁਹੱਲਾ ਨਿਵਾਸੀ, ਤੇ ਥੱਲੇ ਭਾਈ ਸਾਹਿਬ ਆਪਣੇ ਬ੍ਰਦਰ ਵਿਕਾਸ ਜੀ, ਵਿੱਕੀ ਜੀ, ਉਹਨਾਂ ਦੇ ਫੋਨ ਆ ਰਹੇ ਸੀ। ਉਹਨਾਂ ਨੇ ਦੇਖਿਆ ਵੀ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ ਤੇ ਅੱਗ ਬੜੀ ਖਤਰਨਾਕ, ਬੜੀ ਭਿਆਨਕ ਤੇ ਬਲਾਸਟ ਜਿਹੜਾ ਵਾ ਉਹਨੇ ਪੂਰੇ ਆਸੇ-ਪਾਸੇ ਦੇ ਇਲਾਕੇ ਵਾਲਿਆਂ ਨੂੰ ਉਠਾ ਕੇ ਰੱਖਤਾ ਔਰ ਬੜਾ ਜਾਨੀ ਮਾਲ ਦਾ ਬਚਾਅ ਹੋ ਗਿਆ। ਪਰ ਜਿਹੜਾ ਦੁੱਖ ਦੀ ਗੱਲ ਹੈ, ਖੇਦ ਹੈ ਵੀ ਜਿਹੜਾ PSPCL department ਨਾਲ ਰਿਲੇਟਡ ਮੁਲਾਜ਼ਮ ਹੈ, ਉਹ ਵਿਚਾਰੇ 1 ਘੰਟੇ ਬਾਅਦ ਆਏ, ਜਦ ਕਿ ਤਾਰਾਂ ਦੀ ਸਪਾਰਕਿੰਗ ਲਗਾਤਾਰ ਹੋਈ ਜਾ ਰਹੀ ਸੀਗੀ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ, ਅਕਸਰ ਇੱਥੋਂ ਟਰੱਕ ਵਗੈਰਾ ਜਿੰਨੇ ਲੰਘਦੇ ਆ, ਤਾਰਾਂ ਨੀਵੀਆਂ ਹੋਣ ਕਰਕੇ ਇਹ ਕਦੇ ਵੀ ਇੱਦਾਂ ਦਾ ਹਾਦਸਾ ਹੋ ਸਕਦਾ। ਇੱਕ ਦੋ ਵਾਰ ਪਹਿਲਾਂ ਵੀ ਇੱਦਾਂ ਦਾ ਤਾਂ ਨਹੀਂ, ਪਰ ਇੱਦਾਂ ਸਪਾਰਕਿੰਗ ਹੋ ਚੁੱਕੀ ਹੈ। ਤੋ ਮੈਂ ਦਿਖਾਉਣਾ ਚਾਹੁੰਦਾ ਵਾ, ਦੇਖੋ ਕੀ ਹਾਲ ਹੋਇਆ ਹੈ ਵਾ ਤੇ ਬਹੁਤ ਬੁਰਾ ਭਿਅੰਕਰ ਜਿਹੜਾ ਬਲਾਸਟ ਹੋਇਆ ਵਾ।
ਹਾਂਜੀ ਜੀ, ਸਾਨੂੰ ਮਹੱਲੇ ਦੇ ਸਵੇਰੇ ਇੱਕ ਤਾਂ ਮੋਰਨਿੰਗ ਟਾਈਮ ਸੀ, ਜਿਹਦੇ ਕਰਕੇ ਆਪਣੇ ਕੁਛ ਮੈਂਬਰ ਫੈਮਿਲੀ ਦੇ ਸੜਕ 'ਤੇ ਸੀਗੇ, ਤਾਂ ਉਹਨਾਂ ਨੇ ਕੋਲ ਇੱਕਦਮ ਹੀ ਘਰੇ ਆਈ ਆ ਜਦੋਂ, ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਇਹ ਟਰੱਕ ਦਾ ਡਰਾਈਵਰ ਵੀ ਕੋਲ ਹੀ ਖੜਾ ਸੀਗਾ ਤੇ ਅੱਗ ਲੱਗੀ ਸੀ ਟਰੱਕ ਨੂੰ। ਇਹ ਲੱਗ ਮੇਰੇ ਹਿਸਾਬ ਨਾਲ ਆਈਡੀਆ ਜਿਹੜਾ ਅੱਗ ਲੱਗੀ ਆ ਜਾਂ ਸ਼ੋਰਟ ਸਰਕਟ ਕਰਕੇ ਤਾਰਾਂ ਨੀਚੇ ਕਰਕੇ ਨਾ, ਬਿਜਲੀ ਮਹਿਕਮੇ ਦੀ ਵੀ ਕੋਈ ਗਲਤੀ ਆਵੇ। ਕਾਫੀ ਵਾਰੀ ਕੰਪਲੇਂਟ ਪਾਈ ਇਹ ਚੀਜ਼ਾਂ ਨੂੰ ਕਿ ਇਹਨਾਂ ਦੀ ਜਿਹੜੀ ਮਤਲਬ ਤਾਰ ਆ ਜਿਹੜੀ ਡਾਊਨ ਬਹੁਤ ਜ਼ਿਆਦਾ ਵੇ ਉਹਦੇ, ਕਿਉਂਕਿ ਇੱਕ ਤਾਂ ਰਿਹਾਇਸ਼ੀ ਏਰੀਆ, ਨੰਬਰ 2 ਇੱਕ ਇੱਧਰ ਹੋਜਰੀ ਦਾ ਸਾਰਾ ਵਪਾਰ ਇੱਧਰ ਹੀ ਹੁੰਦਾ ਜੀ, ਜਿੰਨੀਆਂ ਗੱਡੀਆਂ ਸਾਰੀਆਂ ਓਵਰਲੋਡ ਸਾਰੀ ਇੱਧਰ ਹੀ ਜਾਂਦੀ ਆ, ਜਿਹਦੇ ਕਰਕੇ ਉਚਾਈ ਜ਼ਿਆਦਾ ਕਰਕੇ ਹਮੇਸ਼ਾ ਤਾਰਾਂ ਨੂੰ ਅੱਗ ਪੈਂਦੀ ਆ। ਤੇ ਇਹ ਹਾਦਸਾ ਤਾਂ ਚਲੋ ਬਾਬੇ ਦੀ ਕਿਰਪਾ ਦੇ ਨਾਲ ਬਚਾਅ ਹੋ ਗਿਆ ਬਹੁਤ ਜ਼ਿਆਦਾ। ਦੁਕਾਨਾਂ ਜਿੰਨੀਆਂ ਵੀ ਪਿੱਛੇ ਹੈਗੀਆਂ ਸਾਰੀਆਂ ਤਕਰੀਬਨ ਸਾਰੀਆਂ ਯਾਰਨ ਧਾਗੇ ਦੀਆਂ ਦੁਕਾਨਾਂ ਜੀ ਹੋਜਰੀ ਦੀਆਂ। ਅੱਗ ਕਾਫੀ ਸੀ ਬਹੁਤ ਜ਼ਿਆਦਾ, ਤੇ ਸਭ ਤੋਂ ਵੱਡੀ ਮਹਿਕਮੇ ਦੀ ਗਲਤੀ ਆ।
ਹਾਂਜੀ।
ਹਾਂਜੀ ਸਰ, ਆਪਾਂ ਫਾਇਰ ਬ੍ਰਿਗੇਡ ਸੁੰਦਰ ਨਗਰ ਤੋਂ ਆਏ ਆ ਜੀ। ਸਾਨੂੰ 6:14 ਤੇ ਇਤਲਾਹ ਮਿਲੀ ਸੀਗੀ ਕਿ ਟਰੱਕ ਨੂੰ ਅੱਗ ਲੱਗੀ ਹੋਈ ਹੈ, CNG truck ਸੀਗਾ, ਉਹਦੇ ਵਿੱਚ ਫੋਮ ਲੱਦੀ ਹੋਈ ਸੀ ਗੱਦੇ ਵਾਲੀ, ਉਹਨੂੰ ਅੱਗ ਲੱਗੀ। ਫਿਰ ਆਪਾਂ ਤੁਰੰਤ ਤੁਰੰਤ ਬੁਝਾ ਕੇ ਅੱਗ ਤੇ ਕਾਬੂ ਪਾਇਆ।
ਜੀ, ਅੱਗ ਕਾਫੀ ਸੀਗੀ, ਨੁਕਸਾਨ ਕਿੰਨਾ?
ਅੱਗ ਬਹੁਤ ਜ਼ਿਆਦਾ ਸੀਗੀ ਤੇ CNG cylinder ਹੋਣ ਕਰਕੇ ਉਹਨਾਂ ਦਾ ਬਲਾਸਟ ਹੋਇਆ।
ਧਮਾਕਿਆਂ ਦੀ ਵੀ ਆਵਾਜ਼ ਸੁਣੀ?
ਧਮਾਕਿਆਂ ਦੀ ਗਲੀ ਮੁਹੱਲੇ ਵਾਲਿਆਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਆਵਾਜ਼ ਸੀ।
ਜੀ, ਤੇ ਕਿੰਨਾ ਕੁ ਸਮਾਂ ਲੱਗ ਗਿਆ ਇਹਨੂੰ ਕਾਬੂ ਪਾਉਂਦੇ?
ਅੱਗ ਨੂੰ ਕਾਬੂ ਪਾਉਂਦਿਆਂ 20 ਤੋਂ 25 ਮਿੰਟ ਲੱਗ ਗਏ ਜੀ।
ਹੂੰ।
ਜਿਹੜਾ ਮਟੀਰੀਅਲ ਸੀਗਾ ਉਹ ਸਾਰਾ ਜਲ ਕੇ ਨੀਚੇ ਡਿੱਗ ਪਿਆ ਸੀਗਾ।
ਜੀ, ਜਾਨੀ ਨੁਕਸਾਨ ਕੋਈ?
ਜਾਨੀ ਨੁਕਸਾਨ ਕੋਈ ਨਹੀਂ।
ਜੀ, ਡਰਾਈਵਰ ਜ਼ਖਮੀ ਦੱਸਿਆ ਜਾ ਰਿਹਾ ਥੋੜ੍ਹਾ?
ਹਾਂਜੀ, ਥੋੜ੍ਹੇ ਜਿਹੇ ਉਹਦੇ ਹੱਥ ਜਲੇ ਆ ਥੋੜ੍ਹਾ ਜਿਹਾ ਕਾਬੂ ਪਾਉਂਦਿਆਂ ਸਾਡੇ ਆਉਣ ਤੋਂ ਪਹਿਲਾਂ।
ਜੀ।
ਹਾਂਜੀ,
ਬੁਝਾਉਂਦਿਆਂ ਨੂੰ ਕਿੰਨੀਆਂ ਕੁ ਗੱਡੀਆਂ ਦਾ ਇਸਤੇਮਾਲ ਕਰਨੇ ਪਿਆ ਫਿਰ?
ਤੇ ਦੋ ਗੱਡੀਆਂ ਲੱਗ ਗਈਆਂ। ਹਾਂਜੀ।